ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ PB77 study point ਤੇ। ਅੱਜ ਦੀ ਵੀਡੀਓ ਉਹਨਾਂ ਦੋਸਤਾਂ ਲਈ ਹੈ ਜਿਨ੍ਹਾਂ ਦੋਸਤਾਂ ਨੇ APPRENTSHIPP 2600 ਅਤੇ ALM 3000 ਦਾ ਪੇਪਰ ਦਿੱਤਾ ਸੀ। ਕਾਫੀ ਦੋਸਤਾਂ ਦੇ ਕਮੈਂਟ ਅਤੇ WhatsApp ਤੇ ਮੈਸੇਜ ਅਤੇ ਕਾਲ ਵੀ ਆ ਰਹੀਆਂ ਸੀਗੀਆਂ, ਕਿੰਨੀ ਮੈਰਿਟ ਜਾਵੇਗੀ, ਕੀ ਡਾਕੂਮੈਂਟ ਤਿਆਰ ਕਰਨੇ ਹਨ, ਕਦੋਂ ਆਵੇਗਾ ਰਿਜ਼ਲਟ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੰਦੇ ਆ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਆਪਾਂ ਸ਼ੁਰੂ। ਦੋਸਤੋ, ਗੱਲ ਕਰ ਲਈਏ ਆਪਾਂ ਪਹਿਲਾਂ ਸਭ ਤੋਂ ਫਸਟ ਕਿ APPRENTSHIPP ਦੇ ਰਿਜ਼ਲਟ ਦੀ। ਰਿਜ਼ਲਟ ਦੀ ਜਾਣਕਾਰੀ ਜਿਹੜੀ ਕਿ 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲੇਗਾ APPRENTSHIPP ਦਾ ਜੀ। ਠੀਕ ਹੈ ਦੋਸਤੋ, 15 ਤਰੀਕ ਤੋਂ ਲੈ ਕੇ 20 ਤਰੀਕ ਦੇ ਵਿੱਚ ਵਿੱਚ ਰਿਜ਼ਲਟ ਦੇਖਣ ਨੂੰ ਮਿਲੇਗਾ। 15 ਤਰੀਕ ਨੂੰ ਯਾਨੀ ਕਿ ਛੁੱਟੀ ਆ ਗਈ, ਉਸ ਤੋਂ ਬਾਅਦ ਵੀ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ। ਅਤੇ ALM ਦੀ ਗੱਲ ਕਰ ਲਈਏ ਜੀ, ALM ਦੀਆਂ ਦੋ ਡੇਟਸ ਮਿਲੀਆਂ ਨੇ। ਇੱਕ ਹੈ ਅੱਜ ਦੀ 13 ਡੇਟ, ਸ਼ਾਮ ਤੱਕ ਆਉਣ ਦੀ ਸੰਭਾਵਨਾ ਹੋ ਸਕਦੀ ਹੈ ਜੀ, ਅਤੇ ਨੰਬਰ 2 18 ਤਰੀਕ, 18 ਤਰੀਕ ਨੂੰ ਜਾਂ ਅੱਜ ਰਿਜ਼ਲਟ ਪੈਣ ਦੀ 100% ਉਮੀਦ ਹੈ ਜੀ। ਮੈਰਿਟ ਦੀ ਜਾਣਕਾਰੀ, ਮੈਰਿਟ ਦੀ ਐਦਾਂ ਜਾਣਕਾਰੀ ਹੈ ਜੀ ਕਿ ਜਿਹੜੀ APPRENTSHIPP ਦੀ ਮੈਰਿਟ ਹੈ ਉਹ ਐਸਸੀ ਦੀ, ਆਪਾਂ ਪਹਿਲਾਂ ਵੀ ਕਿਹਾ ਸੀਗਾ, 48 ਤੋਂ ਲੈ ਕੇ 50 51 ਦੇ ਵਿੱਚ ਜਾਵੇਗੀ। ਜੇਕਰ ਨਾਰਮਲਾਈਜੇਸ਼ਨ ਹੁੰਦੀ ਹੈ ਤਾਂ ਪੁਆਇੰਟਾਂ ਦੇ ਵਿੱਚ ਵੀ ਇੱਕ ਅੱਧਾ ਪੁਆਇੰਟ ਉੱਪਰ ਹੇਠਾਂ ਹੋ ਸਕਦਾ ਹੈ ਜੀ। BC ਦੀ ਗੱਲ ਕਰ ਲਈਏ ਜੀ, ਪਹਿਲੀਆਂ ਵੀਡੀਓ ਵਿੱਚ ਵੀ ਦੱਸਿਆ ਸੀਗਾ, BC ਦੀ ਗੱਲ ਕਰ ਲਈਏ ਜੀ ਤਾਂ 52 ਤੋਂ ਲੈ ਕੇ 54 ਦੇ ਵਿੱਚ ਜਾਣ ਦੀ ਸੰਭਾਵਨਾ ਹੈ ਜੀ। 52 ਤੋਂ ਲੈ ਕੇ 54 ਨੰਬਰਾਂ ਤੇ ਜਾਣ ਦੀ ਉਮੀਦ ਹੈ ਜੀ। ਜਨਰਲ ਦੀ ਗੱਲ ਕਰ ਲਈਏ ਜੀ, ਜਨਰਲ 55 ਤੋਂ 60, ਜਨਰਲ 55 ਤੋਂ 60 ਤੱਕ ਮੈਰਿਟ ਜਾਵੇਗੀ APPRENTSHIPP ਦੀ। ਅਤੇ ALM ਦੀ ਗੱਲ ਕਰ ਲਈਏ ਜੀ, ਜਿਹੜੀ SCBC, ਉਹਨਾਂ ਦੀ ਮੈਰਿਟ ਹੋ ਸਕਦਾ ਨਾ ਬਣੇ, ਕਿਉਂਕਿ ਸਿੱਧਾ ਡਾਇਰੈਕਟ ਉਹਨਾਂ ਨੂੰ ਕੁਆਲੀਫਾਈਡ ਦੇ, ਯਾਨੀ ਕਿ ਜਿਨ੍ਹਾਂ ਦੇ 20 ਨੰਬਰ ਆ ਗਿਆ, ਕੁਆਲੀਫਾਈਡ ਵਾਲਾ 20 ਨੰਬਰ ਵਾਲਾ ਕੁਆਲੀਫਾਈਡ ਹੈ, ਉਹਨਾਂ ਦੇ ਸਿੱਧਾ ਹੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਉਹ ਕੁਆਲੀਫਾਈਡ ਨੇ ਜੀ। ਜਨਰਲ ਦੀ ਗੱਲ ਕਰ ਲਈਏ ਜੀ, ਜਨਰਲ 30 ਪਲੱਸ ਜਿਨ੍ਹਾਂ ਦੇ ਨੰਬਰ ਨੇ ਜੀ, ਜਨਰਲ ਵਾਲੇ ਉਹ ਵੀ ਸੇਫ ਨੇ ਜੀ।
ਹੁਣ ਤੁਸੀਂ ਡਾਕੂਮੈਂਟ ਬਾਰੇ ਵੀ ਪੁੱਛ ਰਹੇ ਸੀਗੇ, ਕਿਹੜੇ ਕਿਹੜੇ ਸਰ ਤਿਆਰ ਕਰੀਏ। ਡਾਕੂਮੈਂਟ ਦੀ ਗੱਲ ਕਰ ਲਈਏ ਜੀ, ITI ਜਿਨ੍ਹਾਂ ਨੇ ਕੀਤੀ ਹੋਈ ਹੈ ਜੀ, ਜਿਨ੍ਹਾਂ ਨੇ APPRENTSHIPP ਦੀ ਵੈਰੀਫਿਕੇਸ਼ਨ ਕਰਾਉਣੀ ਹੈ, 4 ਸਰਟੀਫਿਕੇਟ ਹੋਣੇ ਜ਼ਰੂਰੀ ਨੇ ਜੀ ITI ਦੇ, ਅਤੇ ਉਹਨਾਂ ਤੇ ਗ੍ਰੀਨ ਟਿਕ ਲੱਗਿਆ ਹੋਇਆ ਹੋਣਾ ਚਾਹੀਦਾ ਹੈ, ਉਹ ਵੈਰੀਫਾਈ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਪੰਜਾਬ ਰੈਜ਼ੀਡੈਂਸ ਦਾ ਜੀ, ਜਿਹੜਾ ਕਿ ਜਨਮ ਵਾਲਾ ਚੱਲੇਗਾ, ਘੱਟ ਤੋਂ ਘੱਟ 5 ਸਾਲ ਵਾਲਾ ਨਹੀਂ ਮੰਨਿਆ ਜਾਵੇਗਾ ਜੀ। ਉਸ ਤੋਂ ਬਾਅਦ ਤੁਹਾਡੀ ਕੈਟਾਗਰੀ SC BC ਹੈ, ਉਹਨਾਂ ਕੋਲੋਂ ਉਹ ਸਰਟੀਫਿਕੇਟ 2025 ਵਾਲਾ ਹੋਣਾ ਚਾਹੀਦਾ ਹੈ ਅਤੇ ਜਿਹੜਾ ਪੰਜਾਬ ਰੈਜ਼ੀਡੈਂਸ ਦਾ ਉਹ ਵੀ 2025 ਵਾਲਾ ਹੋਇਆ ਹੋਣਾ ਚਾਹੀਦਾ ਹੈ ਜੀ। ਕਿਤੋਂ ਮਾਨਤਾ ਪ੍ਰਾਪਤ ਹੋਣਾ ਚਾਹੀਦਾ ਹੈ, ਬਕਾਇਦਾ ਬਾਰ ਕੋਡ ਵੀ ਜ਼ਰੂਰੀ ਹੈ ਜੀ। ਜੇਕਰ ITI ਦੇ ਉੱਪਰ ਵੀ ਤੁਹਾਡਾ ਬਾਰ ਕੋਡ ਹੋਣਾ ਚਾਹੀਦਾ ਹੈ, ਜਦੋਂ ਤੁਸੀਂ ਵੈਰੀਫਿਕੇਸ਼ਨ ਦੇ ਲਈ ਜਾਓਗੇ ਤਾਂ ਉੱਥੇ ਬਾਰ ਕੋਡ ਦੇ ਨਾਲ ਉਹ ਸਕੈਨ ਕਰਨਗੇ, ਜੇਕਰ ਤੁਹਾਡਾ ਡਾਟਾ ਮੈਚ ਕਰਦਾ ਹੈ ਤਾਂ ਤੁਸੀਂ ਕੁਆਲੀਫਾਈਡ ਮੰਨੇ ਜਾਓਗੇ। ALM ਦੀ ਗੱਲ ਕਰ ਲਈਏ ਜੀ, ਤਾਂ ALM ਤੁਹਾਡੇ ਕੋਲ 10ਵੀਂ ਪਾਸ ਹੋਣੀ ਚਾਹੀਦੀ ਹੈ, ਇੱਕ ਪੰਜਾਬੀ ਦੇ ਵਿੱਚੋਂ ਪਾਸ ਹੋਇਆ ਹੋਣਾ ਜ਼ਰੂਰੀ ਹੈ ਜੀ। ਕਿਸੇ ਵੀ ਮਾਨਤਾ ਪ੍ਰਾਪਤ ਤੋਂ ਤੁਸੀਂ 10ਵੀਂ ਕੀਤੀ ਹੋਈ ਹੋਵੇ ਅਤੇ ਪਲੱਸ ਨਾਲ ਪੰਜਾਬੀ ਪਾਸ ਹੋਵੇ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਜਨਮ ਵਾਲਾ ਚਾਹੀਦਾ ਹੈ ਜੀ, ਜਿਹੜੀ ਕਿ ਰਿਜ਼ਰਵ ਕੈਟਾਗਰੀ ਹੈ, ਜਿਵੇਂ SC BC ਹੋ ਗਿਆ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਦੋ ਸਰਟੀਫਿਕੇਟ NAC ਦੇ ਹੋਣੇ ਚਾਹੀਦੇ ਹਨ ਜੀ। ਜਿਵੇਂ ਦੋ ਸਰਟੀਫਿਕੇਟ ਆਉਂਦੇ ਨੇ ਜੀ APPRENTSHIPP ਦੇ ਜੀ, ਇੱਕ ਹੋ ਗਿਆ ਮਾਰਕਸ ਵਾਲਾ ਜੀ, ਇੱਕ ਡਿਗਰੀ ਵਾਲਾ ਜੀ। NAC ਦਾ APPRENTSHIPP ਦਾ ਸਰਟੀਫਿਕੇਟ ਹੋਇਆ ਹੋਣਾ ਚਾਹੀਦਾ ਹੈ, ਬਕਾਇਦਾ ਲਾਈਨਮੈਨ ਟ੍ਰੇਡ ਦੇ ਵਿੱਚ ਤੁਸੀਂ APPRENTSHIPP ਕੀਤੀ ਹੋਈ ਹੋਣੀ ਚਾਹੀਦੀ ਹੈ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਅੱਜ ਮਿਤੀ 13 ਤਰੀਕ ਹੈ ਜੀ ਅਤੇ ਅੱਜ ਰਿਜ਼ਲਟ ਆਉਣ ਦੀ ਸੰਭਾਵਨਾ ਹੈ ਜੀ APPRENTSHIPP ਅਤੇ ALM ਦੀ ਜੀ। ਅਦਰਵਾਈਜ਼ 18 ਤਰੀਕ ਤੱਕ ਰਿਜ਼ਲਟ ਸਾਰਿਆਂ ਦੇ ਡਿਕਲੇਅਰ ਕਰ ਦਿੱਤੇ ਜਾਣਗੇ ਜੀ। ਧੰਨਵਾਦ ਸਾਥੀਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਕਿੰਨੇ ਨੰਬਰ ਆਏ ਹਨ ਜੀ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਦੇਣੇ ਹਨ ਜੀ। ਠੀਕ ਹੈ ਦੋਸਤੋ, ਧੰਨਵਾਦ ਸਾਥੀਓ।